ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ, ਠੰਡ ਤੋਂ ਬਚੇ ਆ ਮਿੱਤਰੋ। ਤੇ ਕਰਦੇ ਵਲੌਗ ਦੀ ਸਟਾਰਟਿੰਗ ਆਪਾਂ। ਠੰਡੋ ਠੰਡ ਹੋਈ ਪਈ, ਬਹੁਤ ਠੰਡ ਹੋ ਗਈ ਮਿੱਤਰੋ, ਬਚ ਰਹੋ ਜਿੰਨਾ ਬਚਿਆ ਜਾਂਦਾ ਬਚ ਰਹੋ। ਬੱਚੇ ਸੈੱਟ ਬੈਠੇ ਆ। ਅੱਜ ਆਪਾਂ ਕੋਈ ਬੱਚਾ ਨਹੀਂ ਛੱਡਣਾ, ਕੋਈ ਕੁਛ ਨਹੀਂ ਛੱਡਣਾਗਾ। ਠੰਡ ਬਹੁਤ ਆਈ ਯਾਰ। ਆਹ ਫਿਰਦਾ ਇੱਕ, ਇਹ ਹੈਗਾ ਕੋਠੀ ਵਾਲਾ, ਆਪਣੇ ਕੋਠੀ ਤੇ ਰਹਿੰਦੇ ਚਾਰ ਪੰਜ ਕਬੂਤਰ। ਤੇ ਅੱਜ ਕਾਈਟ ਫਾਈਟਿੰਗ ਹੋ ਰਹੀ ਆ। ਇੱਕ ਤਾਂ ਉਹ ਫਿਰਦਾ ਕਾਈਟ, ਦੂਜਾ ਆ ਫਿਰਦਾ, ਤੀਜਾ ਇੱਕ ਹੋਰ ਸੀ ਮਿੱਤਰੋ ਗੁਲਾਬੀ ਆ, ਉਹ ਕੱਟਿਆ ਗਿਆ। ਤੇ ਆਪਾਂ ਵੀ ਅੱਜ ਕਾਈਟ ਫਾਈਟਿੰਗ ਕਰਾਂਗੇ। ਦੋ ਫਿਰਦੇ ਆ, ਇੱਕ ਅੱਧਾ ਇੱਥੇ ਹੋਰ ਹੋਊਗਾ, ਕੱਟਿਆ ਗਿਆ ਇੱਕ ਹੋਰ ਸੀਗਾ, ਉਹ ਇੱਧਰ ਜਾ ਵੜਿਆ, ਉਹ ਕੱਟ ਐ ਨੇ ਕੱਟਤਾ ਹਰੇ ਇਹ ਨੇ। ਤੇ ਆਪਾਂ ਵੀ ਆ ਕੇ ਚੜਾਉਣੇ ਆ ਪਤੰਗ। ਪਹਿਲਾਂ ਆਪਾਂ ਨਾ ਰੇਹ ਪਾ ਕੇ ਆਉਣੀ ਹੈ ਖੇਤ, ਇਹਨਾਂ ਨੂੰ ਦਾਣਾ ਪਾਣੀ ਬਾਅਦ ਚ ਪਾਵਾਂਗੇ ਆ ਕੇ। ਤੇ ਖੇਤ ਚੱਲੇ ਕੇਰਾ ਰੇਹ ਪਾ ਕੇ ਆਉਣੀ ਥੋੜੀ ਜਿਹੀ ਕਣਕ ਤੇ। ਬਸ ਝੋਲੀ ਕੀ ਇੱਕ ਹੀ ਝੋਲੀ ਆ, ਤੇ ਆਪਾਂ ਪਾ ਕੇ ਰੇਹ ਫੇਰ ਆਪਾਂ ਕਰਦੇ ਕਾਈਟ ਫਾਈਟਿੰਗ ਨਾਲ। ਇੱਕ ਤਾਂ ਪਤੰਗ ਲੈ ਕੇ ਆਉਣੇ ਆ ਦੁਕਾਨ ਤੋਂ ਆਪਾਂ। ਉਹ ਅੱਜ ਚੋਬਰ ਵੇ ਕੋਠੀ ਨੇ ਫੜ ਲਿਆ ਸੀ ਮਿੱਤਰੋ, ਸਾਡੇ ਤੋਂ ਉੱਡ ਗਿਆ ਫੇਰ ਇਹ। ਹੁਣ ਦੂਰੀ ਯਾਰ ਕੈਚ ਕਰਨਾ ਇਹਨੂੰ, ਕਹਿੰਦੇ ਪੇਚੇ ਲੱਗਣ ਲੱਗੇ ਆ। ਚਲਾ ਕੇ ਵੇਨੇ ਕੋਈ ਨਾ, ਆਪਾਂ ਆਪਾਂ ਕੀ ਨਾ ਜਾ ਆਈਏ ਖੇਤ। ਲਓ ਜੀ ਮਿੱਤਰੋ, ਚੋਬਰ ਕਹਿੰਦੇ ਪੁੱਜ ਚੁੱਕੇ ਝੋਲੀ ਲੈ ਕੇ। ਤੇ ਆਪਾਂ ਇਹਨੇ ਕੁ ਥਾਂ ਤੇ ਪਾਉਣੀ, ਬਾਹਲੀ ਨਹੀਂ ਪਾਉਣੀ, ਥੋੜੇ ਥਾਂ ਤੇ ਪਾਉਣੀ ਆ। ਫੇਰ ਆਪਾਂ ਕਰਾਂਗੇ ਕਾਈਟ ਫਾਈਟਿੰਗ। ਆਹ ਕਿਆਰਾ ਮਿੱਤਰੋ ਇੰਨਾ ਕੀ ਆਪਣਾ ਇੱਥੇ ਤਾਂ, ਬਾਕੀ ਆਪਾਂ ਸਾਰਿਆਂ ਤੇ ਉਦਣ ਪਾਤੀ ਸਿਰੇ, ਤਿੰਨਾਂ ਚਾਰਾਂ ਕਿੱਲਿਆਂ ਤੇ ਪਾਤੀ ਸੀਗੀ। ਤੇ ਆਹ ਰਹਿ ਗਿਆ ਸੀ ਥੋੜਾ ਜਿਹਾ, ਇਹ ਥੋੜੀ ਲੇਟ ਬੀਜੀ ਸੀਗੀ ਤੇ ਤਾਈਓ ਥੋੜਾ ਜਿਹਾ ਹੁਣ ਮੀਂਹ ਪੈ ਗਿਆ ਤੇ ਅਸਰ ਜ਼ਿਆਦਾ ਕਰੂਗੀ। ਤੇ ਪਾਉਣੇ ਆਪਾਂ ਰੇਹ, ਕੋਈ ਸਾਹਿਬ ਆਪ ਹੋਏ ਮੂਹਰੇ ਗੁੱਟ ਤੋਂ ਲੱਗਦੇ ਆ। ਤੇ ਮਿੱਤਰੋ ਠੰਡ ਬਹੁਤ ਆ, ਬਚ ਰੋ ਬਚੀਦਾ ਤਾਂ, ਜਾਂ ਤਾਂ ਠੰਡ ਆਉਂਦੀ ਰਗੜਦੀ ਹੁੰਦੀ ਆ ਤੇ ਜਾਂ ਜਾਂਦੀ ਰਗੜਦੀ ਹੁੰਦੀ ਆ, ਗੱਲਾਂ ਦੋ ਆ। ਬਚ ਲਓ ਕਬੂਤਰਾਂ ਨੂੰ ਬਚਾ ਲਓ, ਆਪ ਵੀ ਬਚ ਲਓ। ਬਸ ਮੈਂ ਆਹੀ ਕਹਿਣਾ ਤੁਹਾਨੂੰ, ਜਿੰਨਾ ਬਚੀਦਾ ਬਚ ਲਓ। ਚਲੋ ਮਿੱਤਰੋ ਆਪਾਂ ਰੇਹ ਰੂ ਪਾ ਕੇ ਤੇ ਫੇਰ ਗਾਂਹ ਕਰਦੇ ਕੰਟੀਨਿਊ। ਠੰਡ ਵੀ ਲੱਗੀ ਜਾਂਦੀ ਕੋਈ ਸਾਹਿਬ ਨੂੰ, ਬਾਅਦ ਚ ਵਿਖਾਉਣੇ ਆਪਾਂ ਤੁਹਾਨੂੰ ਗਾਣਾ ਸੀਨ। ਲਿਬੜ ਗਏ ਮਿੱਤਰੋ, ਲਿਬੜ ਗਏ ਮਿੱਤਰੋ, ਲਿਬੜ ਗਏ। ਰੇਹ ਤਾਂ ਸਾਰੀ ਉੜ ਉੜਾਵਤੀ ਪੈ ਗਈ।
ਚਲੋ ਕੋਈ ਨਾ, ਜਾ ਕੇ ਯਾਰ ਪਹਿਲਾਂ ਨਹਾਉਣੇ ਆ, ਫੇਰ ਹੀ ਪਤੰਗ ਦਾ ਵੇਖਾਂਗੇ। ਹਵਾ ਬਹੁਤ ਵਗੀ ਜਾਂਦੀ ਠੰਡੀ। ਚਲੋ ਚੱਲਦੇ ਘਰੇ, ਬਾਈਕ ਆਪਣੀ ਖੜੀ ਆ ਦੇਖੋ, ਤੇ ਚੱਲਦੇ ਹੁਣ ਘਰੇ ਜਾ ਕੇ ਨਹਾ ਕੇ ਤੇ ਫੇਰ ਗਾਂ ਸਿਸਟਮ ਇਹਨੇ ਦਾਣਾ ਪਾਣੀ ਪਾ ਕੇ ਫੇਰ ਹੀ ਡਾਵਾਂਗੇ, ਉਦੋਂ ਭਲਾ ਦੂਜੇ ਲਾ ਲੈਣ। ਚਲੋ ਕੋਈ ਨਹੀਂ, ਆਪਾਂ ਡਾਵਾਂਗੇ ਅੱਜ। ਲੈ ਆਂਦੀ ਚਾਹ ਆਪਾਂ ਤਾਂ ਕੋਠੇ ਤੇ, ਕਹਿੰਦੇ ਗਰਮ ਪਾਣੀ ਵੀ ਲੈ ਆਂਦਾ। ਜਿਹਦਾ ਇੰਤਜ਼ਾਰ ਸੀ ਉਹ ਆਉਂਦਾ ਜਾਂਦਾ। ਕਹਿੰਦੇ ਧੁੱਪ ਨਿਕਲੇ ਮਿੱਤਰੋ ਤੇ ਪਤੰਗ ਕਾਈਟ ਫਾਈਟਿੰਗ ਯਾਰ ਕੋਈ ਨਹੀਂ ਰਹਿ ਗਿਆ, ਇੱਕ ਰਹਿ ਗਿਆ, ਉਹ ਆਪਣੇ ਘਰ ਤੋਂ ਮਗਰ ਆ ਆ ਫਿਰਦਾ। ਜਿਹੜੇ ਠੀਕ ਦੋ ਤਿੰਨ ਮਿੰਟ ਇਸੇ ਨੇ ਕੱਟ ਕੁੱਟ ਦਿੱਤੇ। ਹਵਾ ਹੈਗੀ ਇੱਧਰਲੀ ਤੇ ਇਹ ਹੈਗਾ ਪਤੰਗ ਇੱਧਰਲੇ ਪਾਸੇ। ਤੇ ਆਪੇ ਯਾਰ ਹੁਣ ਧੁੱਪ ਨਿਕਲ ਆਈ ਆ ਯਾਰ, ਬੱਚੇ ਬੁੱਚਿਆਂ ਖੱਲ ਬਿੱਲ ਕਰ ਲਗੇ, ਸ਼ਰੀ ਸ਼ੁਰੀ ਤੇ ਬਾਲ ਲਗੇ, ਬਾਉਣੇ ਆ ਸ਼ਰੀ ਤੇ ਵਾਹ ਨਿਕਲੇ ਧੁੱਪ। ਤੇ ਛੋਲੇ ਛਾਲੇ ਦਿੰਨੇ ਧੁੱਪੇ ਬਹਿ ਕੇ ਇਹਨਾਂ ਨੂੰ। ਹੱਥ ਨੇ ਡਾਵਾਂਗੇ, ਹੱਥ ਨੇ ਫੇਰ ਡਾਉਣਗੇ ਪਤੰਗ। ਇਹ ਜਵਾਕ ਗਏ ਹੋਏ ਨੇ ਟਿਊਸ਼ਨ ਤੇ ਹੁਣ, ਜਿਹੜੇ ਦੋ ਦਿਨ ਡਾਉਂਦੇ ਸੀਗੇ। ਪੇਪਰ ਸਿਰ ਤੇ ਆ, ਕਰ ਦੇ ਕਹਿੰਦੇ ਪੜ੍ਹ ਲਓ। ਆ ਇੱਕ ਹੀ ਰਹਿ ਗਿਆ, ਹੋਰ ਤਾਂ ਹੈ ਨਹੀਂ ਕੋਈ ਵੀ। ਤੇ ਹੁਣ ਪੀ ਕੇ ਚਾਹ ਚੂਹ ਤੇ ਤੱਤਾ ਪਾਣੀ ਦਿੰਨੇ ਆ ਆਪਾਂ ਕਬੂਤਰਾਂ ਨੂੰ, ਬੱਚਿਆਂ ਨੂੰ, ਤੇ ਬਾਉਣੇ ਛਤਰੀ ਤੇ ਅੱਜ ਯਾਰ ਕੁਛ ਨਹੀਂ ਹੁੰਦਾ, ਕੱਢੀ ਰੱਖੀ ਚਾਰ ਪੰਜ ਘੰਟੇ, ਫਿਰ ਬਹਾ ਦਿੰਨੇ ਆਪਾਂ। ਮਿੱਤਰੋ ਜਾਲ ਤੇ ਸਾਰੇ ਬੱਚੇ ਕੱਢਤੇ ਆ। ਮੈਂ ਤਾਂ ਕਹਿੰਦਾ ਯਾਰ ਜਾਲ ਤੇ ਬੈਠੇ ਰਹਿਣਗੇ, ਚਲ ਥੋੜੀ ਚੱਕ ਕੇ ਬਹਾ ਦਿੰਨੇ ਆਪਾਂ, ਹੁਣ ਉੱਡ ਕੇ ਜਾ ਵੜਨਗੇ ਇਹ। ਚੱਲ ਓਏ, ਏ ਏ ਗਿਆ ਮਿੱਤਰੋ, ਚੱਲ ਬਈ ਉਧਰ ਉਧਰ ਰਹਿਣਾ, ਉਧਰ ਜਾਲ ਤੇ ਨਹੀਂ ਹੋਣਾ। ਇਹ ਤਾਂ ਕਹਿੰਦਾ ਮੈਂ ਵੱਡੀ ਤੇ ਜਾਊਂਗਾ, ਪਰ ਗਿਆ ਨਹੀਂ, ਨਿੱਕੀ ਤੇ ਜਾਇਆ ਗਿਆ, ਇਹਨੇ ਨਹੀਂ ਜਾਣਾ ਯਾਰ। ਓਏ ਪੈਰ ਕਿੱਧਰ ਡਾਲਿਆ, ਇੱਥੇ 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 ਬਹਿਣਾ, ਬਹਿ ਜਾ ਬਹਿ ਜਾ, ਚੱਲ ਚੱਲ। ਧੁੱਪ ਨਿਕਲੀ ਏ, ਸੇਕ ਲੋ ਧੁੱਪ, ਫੇਰ ਪਤਾ ਨਹੀਂ ਕਦੋਂ ਨਿਕਲਣੀ ਆ ਇਹ। ਓਏ ਓਏ ਓਏ, ਆਈ ਨਹੀਂ ਉੱਡਣਾ। ਓਹ ਇੱਕ ਮਿੱਤਰੋ ਆਪ ਹੀ ਜਾਣਾ। ਚੱਲ ਤੂੰ ਵੀ ਚੱਲ, ਚਲੋ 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 ਚਲੋ, ਚੱਕ ਬਈ ਇੱਕ ਹੋਰ, ਚੱਲ ਤੂੰ ਵੀ ਚੱਲ ਵੀ, ਇਹ ਵੀ ਗਿਆ। ਆ ਦੋ ਆਪਾਂ ਛੱਡ ਦਿੰਨੇ ਆ, ਇਹ ਹੈਗੇ ਵੱਡੇ, ਹੈਗੇ ਤਾਂ ਇਹਨਾਂ ਬਰੋਬਰ ਦੀ ਆ, ਪਰ ਇਹਨਾਂ ਤੋਂ ਵੱਡੇ ਆ ਇਹ। ਇਹ ਆਪਾਂ ਤਾਂ ਵਾਲੀ ਸ਼ਾਈ ਦੇ ਪਾਉਣੇ ਆ। ਲੈ ਕਹਿੰਦਾ ਮੈਂ ਆਉਣਾ ਹੀ ਇਸੇ ਤੇ ਆ। ਤੂੰ ਬਈ ਕਿਹੜੀ ਤੇ ਜਾਣਾ?
ਤੂੰ ਤਾਂ ਯਾਰ ਤਾਂ ਵਾਲੀ ਤੇ ਚੱਲ, ਇੱਧਰ ਨਹੀਂ, ਇੱਧਰ ਨਹੀਂ, ਤਾਂ ਵਾਲੀ ਤੇ, ਤਾਂ ਵਾਲੀ ਤੇ ਚੱਲ। ਉਹਦੇ ਨਾਲ ਤਾਂ ਉਤਲੀ ਤੇ ਬੈਠਾ ਦੋ। ਹੁਣ ਇੱਧਰੋਂ ਹੋਏ ਨੇ, ਇੱਕ ਅੱਧਾ ਹੋਰ ਹੋਵੇ ਤਾਂ ਪਾਉਣ ਵਾਲਾ। ਸਾਤੇ ਸੂਤੇ ਵਾਲਾ ਤਾਂ ਆਪਾਂ ਨਹੀਂ ਛੱਡਣੇਗੇ। ਇੱਕ ਬੱਚਾ ਹੋ ਗਿਆ ਰਿਪ, ਬੱਚਾ ਮਰ ਗਿਆ ਮਿੱਤਰੋ ਰੱਤਾ। ਯਾਰ ਨਜ਼ਰ ਹੀ ਲੱਗ ਗਈ ਇਹਨੂੰ ਤਾਂ, ਟਵਰੀ ਕੀਤੀ ਸੀਗੀ। ਚਲੋ ਕੋਈ ਨਹੀਂ, ਜੋ ਰੱਬ ਨੂੰ ਮਨਜ਼ੂਰ ਹੈ ਨਾ, ਕੀ ਕਰ ਸਕਦੇ ਹਾਂ ਆਪਾਂ। ਇੱਧਰ ਰੱਤਾ ਬੱਚਾ ਹੈਗਾ ਮਿੱਤਰੋ, ਚਲੋ ਨੱਪ ਆਵਾਂਗੇ ਇਹਨੂੰ ਆਪਾਂ ਨਾ। ਯਾਰ ਇਹਦੇ ਗੰਢ ਬਣ ਗਈ ਸੀ ਗਲ 'ਚ, ਦਾਣਾ ਪਾਣੀ ਨਹੀਂ ਲੰਘਦਾ ਸੀ ਯਾਰ ਇਹਦਾ। ਲਓ ਵੀ ਉਹ ਵਾਲਾ ਬੱਚਾ ਵੀ ਥੱਲੇ ਆ ਗਿਆ। ਇਹਦੇ ਯਾਰ ਦਾਣਾ ਪਾਣੀ ਨਹੀਂ ਲੰਘਦਾ ਸੀਗਾ, ਗਲ 'ਚ ਗੰਢ ਬਣ ਗਈ ਸੀ। ਅੱਖ ਉੱਖ ਤਾਂ ਹੋ ਗਈ ਸੀ ਸੈੱਟ। ਚਲੋ ਕੋਈ ਨਹੀਂ। ਇੱਕ ਇੱਧਰ ਬੱਚਾ ਹੈਗਾ ਰੱਤਾ, ਆਹ ਸਾਤੇ ਵਾਲਾ, ਇਹ ਤਾਂ ਨਹੀਂ ਛੱਡਣਾ ਹੈਗਾ ਆਪਾਂ। ਕਬੂਤਰੀ ਮਿੱਤਰੋ ਅੱਗੇ ਨਾਲ ਸੈੱਟ ਹੋ ਗਈ ਆ, ਅੱਗੇ ਨਾਲੋਂ ਪੂਰੀ ਨਹੀਂ ਹੋਈ, ਅੱਗੇ ਨਾਲੋਂ ਸੈੱਟ ਹੋ ਗਈ। ਦਾਣਾ ਪਾਣੀ ਕੱਲ ਵਧੀਆ ਚੁਗਿਆ ਕਬੂਤਰੀ ਨੇ। ਹੋਰ ਤਾਂ ਹੈ ਨਹੀਂ ਮਿੱਤਰਾ ਬੱਚਾ ਕੋਈ ਛੱਡਣ ਵਾਲਾ ਹੈ ਨਹੀਂਗਾ ਹੋਰ ਕੋਈ ਵੀ। ਰੱਤਿਆ ਉੱਡਾਂ ਹੀ ਦਸ ਮਿੰਟ। ਰੱਤਾ ਕਹਿੰਦਾ ਮੈਂ ਉੱਡਣਾ ਹੀ ਨਹੀਂ। ਚੱਲ ਕੋਈ ਨਹੀਂ, ਗਰਮੀ ਵੀ ਆਊਗੀ, ਉੱਡਣਾ ਪੈਣਾ ਤੈਨੂੰ। ਹੋਰ ਤਾਂ ਹੈ ਨਹੀਂ ਮਿੱਤਰੋ ਕੋਈ ਵੀ। ਤਿੰਨ ਕਬੂਤਰ ਲੜੀ ਜਾਂਦੇ ਆ। ਸੈੱਟ ਬੈਠੇ ਸਾਰੇ, ਸਹੀ ਆ ਥੱਲੋਂ। ਸੱਚ ਤੂੰ ਓਏ, ਤੂੰ ਵੀ ਝੱਟ ਉੱਡਿਆ। ਓਏ ਹੋਏ ਹੋਏ ਧੁੱਪ ਆਹ ਯਾਰ, ਧੁੱਪ ਜੀ ਵੇਖ ਕੇ ਮਨ ਹੀ ਖੁਸ਼ ਹੋ ਜਾਂਦਾ, ਪਤਾ ਨਹੀਂ ਕਾਹ ਤੋਂ। ਟੀਰਾ ਕਹਿੰਦਾ ਨਹੀਂ ਉੱਡਣਾ ਮੈਂ ਵੀ। ਹੋਰ ਤਾਂ ਹੈ ਨਹੀਂ। ਲਾਈਟਾਂ ਲੂਟਾਂ ਬੁਝਾ ਦੇ, ਧੁੱਪ ਨਿਕਲ ਆਈ ਹੁਣ ਤਾਂ।
ਯਾਰ ਮੱਕੀ ਵੀ ਲੈ ਕੇ ਆਉਣੀ, ਬਾਜਰਾ ਵੀ ਲੈ ਕੇ ਆਉਣਾ। ਐਤਕੀਂ ਨਾ ਟੋਟਾ ਕਰਾਵਾਂਗੇ ਮੱਕੀ ਦਾ। ਪਿਛਲੇ ਵਾਰੀ ਆਪਾਂ ਉਵੇਂ ਸਾਬਤੀ ਪਾਤੀ ਆ, ਉਹ ਕਬੂਤਰਾਂ ਨੇ ਬਹੁਤ ਕਬੂਤਰਾਂ ਨੇ ਖਰਾਬ ਕੀਤੀ ਮੱਕੀ। ਐਤਕੀਂ ਆਪਾਂ ਟੋਟਾ ਹੀ ਲਿਆਵਾਂਗੇ। ਮਿੱਤਰੋ ਆਂਡੇ ਪਏ ਆ ਜੀ, ਕਿਸੇ ਨੇ ਲੈ ਕੇ ਜਾਣੇ ਵੀਰ ਭਰਾ ਨੇ ਗਿਫਟ ਦੇ ਤੌਰ ਤੇ ਹੀ। ਬੰਦਾ ਪਰ ਆਪਣੀਆਂ ਵੀਡੀਓ ਵੇਖਦਾ ਹੋਵੇ। ਆਂਡੇ ਫੇਰ ਦੇਣੇ ਆਪਾਂ। ਇੱਕ ਰੱਖ ਲਿਆ, ਇੱਕ ਅੱਧਾ ਹੋਰ ਰੱਖ ਲੂਗੀ, ਦੋ ਹੀ ਆ ਬਸ। ਜੋੜੀਆਂ ਪੱਟ ਹੀ ਦੇਣੀਆਂ ਆਪਾਂ। ਬੱਚਾ ਪਾਲਣ ਡੇਰਾ, ਉਹ ਕਬੂਤਰੀ ਬੱਚਾ ਪਾਲਦੀ ਆ ਹਾਲਾ। ਜਦੋਂ ਇਹ ਬੱਚਾ ਪਲ ਗਿਆ ਤੇ ਫੇਰ ਬਸ, ਫੇਰ ਅੱਡੋ ਅੱਡ ਕੰਮ। ਧੁੱਪ ਧੁੱਪ ਪਰਦਾ ਛੱਡ ਗਏ ਇੱਕ ਤਾਂ ਆਪਾਂ। ਇਹ ਪਰਦਾ ਧੁੱਪ ਨਹੀਂ ਆਈ ਹਜੇ ਇੱਧਰ, ਇਹ ਹੱਥ ਨਹੀਂ ਆਉਂਦੀ ਧੁੱਪ ਇੱਧਰਲੇ ਪਾਸੇ, ਫੇਰ ਹੀ ਛੱਡਾਂਗੇ। ਮਿੱਤਰੋ ਬੱਚੇ ਬੱਚੇ ਬਹਾ ਦੇ ਤੇ ਹੁਣ ਆਪਾਂ ਬਹਿੰਦੇ ਇਹਨਾਂ ਦੀ ਰਾਖੀ। ਚਲੋ ਭਾਈ ਮਿੱਤਰੋ ਟੂਸੇ ਡੰਡੇ ਆ ਜਾਵੜੇ ਉੱਡ ਕੇ ਤਾਂ ਨਹੀਂ ਛਤਰੀ ਦੇ, ਹੁਣ ਫੇਰ ਥੜਲੀ ਤੇ ਆ ਗਿਆ ਬੇਲੀ। ਤਾਂ ਪਤਾ ਨਹੀਂ ਕਾਹਤੋਂ ਨਹੀਂ ਜਾਂਦੇ ਆ, ਡਰਦੇ ਖਣੀ। ਥੱਲੇ ਇਹਨਾਂ 'ਚ ਬਹਿੰਦਾ ਆ ਕੇ। ਚੱਲ ਤਾਂ ਯਾਰ ਕਿ ਥੱਲੇ ਆਉਣਾ, ਮੈਨੂੰ ਹੋਰ ਥੱਲੇ ਆਊਗਾ, ਇਹਨਾਂ ਦੇ ਵਿੱਚ ਹੀ ਆਉਣਾ ਇਹਨੇ। ਆਇਆ ਫਿਰ ਆਉਣਾ ਤਾਂ। ਚੱਲ ਚੱਲ, ਆਉਣਾ ਕਿ ਨਹੀਂ ਤਾਂ ਵੇਂਦਾ ਇਹ। ਚਲੋ ਬੈਠਾ ਰਹਿ ਫਿਰ ਇੱਥੇ ਹੀ, ਹੁਣ ਆਊਗਾ ਇਹ। ਆਇਆ, ਚੱਕ ਓਏ, ਬਹਿ ਗਿਆ। ਚਲੋ ਕੋਈ ਨਾ, ਬੈਠਾ ਰਹਿਣ ਦਿੰਦੇ ਆ। ਬੱਦਲ ਫੇਰ ਹੋ ਗਈ। ਮਿੱਤਰੋ ਜਿਹੜਾ ਕੋਠੀ ਤੇ ਕਬੂਤਰ ਰਹਿੰਦਾ ਸੀਗਾ ਉਹ ਯਾਰ ਆਹ ਫਿਰਦਾ, ਮੈਨੂੰ ਲੱਗਦਾ ਛਰੀ ਤੇ ਬੈਠੀ ਜਾਂਦਾ ਯਾਰ, ਕਮਾਲ ਹੋ ਗਈ। ਬਹਿ ਕੇ ਥੱਲੇ ਕੀ ਉਹ ਬਹਿ ਜਾਵੇ ਆ ਕੇ। ਆ ਵਾਰਾ ਆ ਜਾਂਦਾ ਕਬੂਤਰ ਮਿੱਤਰੋ ਇਹ। ਇਹ ਮੇਰਾ ਕੋਠੀ ਤੇ ਰਹਿੰਦੇ ਨੇ ਜਿਹੜੇ ਚਿੱਟਾ ਜਿਹਾ ਕਬੂਤਰ ਆ, ਉਹ ਲੱਗਦਾ ਇਹ। ਇਹਨੂੰ ਤਾਂ ਫੜ ਕੇ ਛੱਡ ਕੇ ਇੱਕ ਪਾਸੇ ਨੂੰ ਦੇ ਦਾਂ ਕਿ ਜਿਹੜਾ ਮਰਜ਼ੀ ਆ ਜਾ ਮਿੱਤਰੋ, ਲੈ ਜਾਓ ਜੀ। ਆ ਆ ਗਿਆ, ਇਹਨੂੰ ਭੜਕਾ ਕੇ ਪਾਉਣੇ, ਫੇਰ ਕਰਦੇ ਕੰਟੀਨਿਊ ਤੁਹਾਡੇ ਨਾਲ। ਲਓ ਵੀ ਮਿੱਤਰੋ, ਜਿਹੜਾ ਚਿੱਟਾ ਕਬੂਤਰ ਸੀਗਾ ਉਹ ਆਹ ਕੋਠੀ ਤੇ ਬਹਿ ਗਿਆ ਸਾਹਮਣੇ, ਉਹ ਬੈਠਾ।
ਇਹ ਮੇਰੇ ਸ਼ੱਕ ਦੇ ਵਿੱਚ ਜਿਹੜਾ ਕੋਠੀ ਤੇ ਰਹਿੰਦਾ ਕਬੂਤਰ ਉਹ ਨਹੀਂਗਾ, ਇਹ ਛਰੀ ਤੇ ਨਹੀਂ ਬਹਿੰਦਾ ਗਾ। ਇਹ ਆਹ ਕੋਠੇ ਤੇ ਉੱਤਰ ਚੱਲੇ, ਸਾਹਮਣੇ ਆ ਕੋਠਾ ਨਹੀਂਗਾ, ਮਤਲਬ ਜਿਹੜਾ ਆਹ ਵਾਲਾ ਕੋਠਾ, ਇਹ ਕੋਠੇ ਦੇ ਉੱਤਰ ਚੱਲਿਆ ਸੀਗਾ। ਉਹ ਕਿੱਕਰ ਤੇ ਬਹਿ ਚੱਲਿਆ ਸੀ, ਉਹ ਕੋਠੀ ਤੇ ਬਹਿ ਚੱਲਿਆ ਸੀਗਾ। ਇਹ ਛਰੀ ਤੇ ਨਹੀਂ ਬਹਿੰਦਾ ਗਾ ਕਬੂਤਰ, ਥੱਲੇ ਦਾ ਲੱਗਾ ਹੋਇਆ ਇਹ। ਉਹ ਬਹਿ ਗਿਆ ਸਾਹਮਣੇ ਛਰੀ ਤੇ। ਛਰੀ ਤੇ ਬਹਿੰਦਾ ਨਹੀਂ ਸੀ, ਬੱਚਿਆਂ ਨੂੰ ਵੇਖ ਕੇ ਆਉਂਦਾ ਸੀ ਉਹ, ਪਰ ਛਰੀ ਤੇ ਨਹੀਂ ਬਹਿੰਦਾ ਸੀਗਾ ਇਹ। ਉਹ ਬਹਿ ਗਿਆ ਸਾਹਮਣੇ। ਚਲੋ ਯਾਰ ਕੋਈ ਨਹੀਂ, ਬੈਠਾ ਰਹਿਣ ਦੇ, ਆਪਾਂ ਬੱਚੇ ਤਾੜ ਦਿੰਦੇ। ਠੰਡ ਹੋ ਗਈ ਯਾਰ, ਧੁੱਪ ਹੁਣ ਤਾਂ ਮੁਸ਼ਕਲ ਹੀ ਨਿਕਲੇ। ਤੇ ਆਪਾਂ ਬੱਚੇ ਬੁੱਚੇ ਤਾੜ ਦਿੰਨੇ ਆ, ਇਹਨੂੰ ਆਪਾਂ ਬਾਅਦ ਚ ਵੇਹਣੇ ਆ, ਬਾਅਦ ਚ ਫੜਾਂਗੇ ਇਹਨੂੰ। ਮੈਂ ਫੜ ਕੇ ਨਾਲ ਦੇ ਨਾਲ ਹੀ ਦੇ ਦੇਣਾ ਇਹਨੂੰ ਪਿੰਡ ਆਪਾਂ ਮੁੰਡਿਆਂ ਨੂੰ। ਕੈਚ ਕਰਾਂਗੇ, ਕੈਚ ਕਰਕੇ ਫਿਰ ਨਾਲ ਦੇ ਨਾਲ ਮੁੰਡਿਆਂ ਨੂੰ ਦੇ ਦਾਂਗੇ ਆਪਾਂ। ਯਾਰ ਬੱਚੇ ਬੁੱਚੇ ਤਾੜਦੇ ਤੇ ਪਾਣੀ ਲੈ ਕੇ ਆਉਣੇ ਤੱਤਾ ਯਾਰ, ਪਾਣੀ ਪਾਉਣੇ ਕਬੂਤਰਾਂ ਨੂੰ, ਦਾਣੇ ਪਾਣੀ ਪਾ ਦੇਣੇ ਟਾਈਮ ਨਾਲ ਹੀ ਆਪਾਂ ਮਿੱਤਰੋ। ਮਿੱਤਰੋ ਬੱਚੇ ਬੁੱਚੇ ਸਾਰੇ ਲਾਤੇ ਆ ਤੇ ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਤਾ। ਤੇ ਹੁਣ ਆਪਾਂ ਪਤੰਗ ਤਾਂ ਉੜਦਾ ਨਹੀਂ ਯਾਰ ਕੋਈ, ਪਤੰਗ ਚੜਾਉਣ ਦੀ ਰਾਇ ਦੇ ਵਿੱਚ ਸੀਗੇ। ਪਤੰਗ ਸਾਰੇ ਜਵਾਕਾਂ ਨੇ ਲਾਹ ਲੂ ਲਏ ਆ। ਉਹ ਚੜੀ ਜਾਂਦਾ ਉਹ ਉੱਥੇ ਇੱਕ, ਉਹ ਚੜਦਾ ਨਹੀਂ ਮਤਲਬ ਟਾਵਰ ਚੜਿਆ ਖੜਾ ਉਹ ਪਤੰਗ, ਉਹ ਵੀ ਟਾਵਰ 'ਚ ਪਾਟਿਆ ਉਹ ਪਤੰਗ, ਟਾਵਰ ਚੜ ਗਿਆ ਹੋਇਆ ਇਹਦਾ ਤੇ ਪਾਟ ਗਿਆ ਉਹ। ਹੋਰ ਤਾਂ ਨਹੀਂ ਚੜਦਾ ਮਿੱਤਰੋ, ਕੋਈ ਵੀ ਪਤੰਗ ਨਹੀਂ ਚੜਦਾ ਗਾ। ਮਿੱਤਰੋ ਪਤੰਗ ਚੜਾਉਣ ਲੱਗਦੇ ਆ ਆਪਾਂ। ਇੱਕ ਪਤੰਗ ਉੱਡ ਖੜਿਆ ਤੇ ਆਪਣੇ ਕੋਲ ਆਹ ਗੱਟੂ ਆ, ਇਹ ਰੱਖ ਕੇ ਆਪਾਂ ਚੜਾਉਣੇ ਆ। ਤੇ ਆਹ ਪਤੰਗ ਚੜੀ ਜਾਂਦਾ ਇੱਕ, ਇਹ ਨਾ ਲਾਉਣੇ ਪੇਚੇ। ਹੁਣ ਲਾਉਂਦਾ ਤਾਂ ਇਹ ਮੁੰਡਾ ਇੱਧਰ ਹੀ ਚੜਾਈ ਜਾਂਦਾ ਯਾਰ, ਲਾਲ ਜੇ ਚਿੱਟੀ ਟੈਂਕੀ ਪਈ ਉੱਥੇ ਜੀ ਆ ਇਹ, ਉੱਥੋਂ ਉੱਡਦਾ ਇਹ ਪਤੰਗ ਇਹ। ਤੇ ਲਾਉਣੇ ਆ ਨਾ ਪੇਚੇ, ਫਿਰ ਵੇਹਣੇ ਆ ਕੀ ਬਣਦਾ ਆਪਣਾ ਕੱਟੀ ਦਾ ਕੇ ਉਹਦਾ ਕੱਟੀ ਦਾ ਚੜਾਉਣੇ ਆ ਆਪਾਂ। ਥੱਲੇ ਸੱਟ ਲਗੇ ਇਹਨੂੰ। ਚੜਾ ਕੇ ਫੇਰ ਵਿਖਾਉਣੇ ਮਿੱਤਰੋ ਤੁਹਾਨੂੰ। ਲਓ ਜੀ ਮਿੱਤਰੋ ਚੜਾ ਲਿਆ ਆਪਾਂ ਪਤੰਗ ਤੇ ਬਾਈ ਦਾ ਆ ਫਿਰਦਾ। ਤੇ ਲਾਉਣੇ ਪੇਚੇ ਫੇਰ ਵਿਖਾਉਣੇ। ਡੋਰ ਵਧਾ ਲਗੇ ਬਹੁਤ ਸਾਰੀ, ਫੇਰ ਹੀ ਨਜ਼ਾਰਾ ਆਉਂਦਾ। ਚੱਲ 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 ਤਾਂ ਚੱਲ, ਮੈਨੂੰ ਤਾਂ ਲਾਉਣ ਲੱਗ ਪਏ ਯਾਰ। ਉਹ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। ਪੇਚੇ ਲਾ ਕੇ ਫਿਰ ਦੱਸ ਦੇ ਕਿਹਦਾ ਕੱਟੀ ਦਾ। ਉਹ ਜੀ ਮਿੱਤਰੋ ਕੱਟਤਾ ਪਤੰਗ ਆਪਾਂ, ਉਹ ਚੱਲਿਆ, ਬੋਈਓ ਹੋ ਗਈ ਬੋਈਓ। ਇੱਕ ਕੱਟਤਾ ਮਿੱਤਰੋ, ਉਹ ਚੱਲਿਆ ਉੱਡਿਆ ਪੀਲਾ ਪਤੰਗ ਕੱਟਤਾ।
ਉਹ ਸਾਹਮਣੇ ਚੜਾਈ ਜਾਂਦੇ ਆ ਉੱਥੇ ਮੁੰਡੇ ਜੇ, ਹੋਰ ਤਾਂ ਕੋਈ ਨਹੀਂ ਚੜ੍ਹਦਾ ਗਾ। ਇੱਕ ਪਤੰਗ ਚੜਿਆ ਸੀ, ਉਹ ਕੱਟਤਾ ਆਪਾਂ। ਆ ਫਿਰਦਾ ਉਹ ਤਾਂ ਉਹ ਹੋ ਗਿਆ। ਹੁਣ ਆਪਾਂ ਮੈਂ ਕਹਿੰਦਾ ਇੱਥੇ ਬੰਨ ਦਈਏ ਤੇ ਆਪੇ ਚੜੀ ਜਾਊਗਾ। ਇਹ ਥੱਲੇ ਵੀ ਡਿੱਗ ਪਿਆ ਸੀ ਇੱਕ ਵਾਰੀ, ਮਸਾਂ ਚੱਕਿਆ ਥੱਲੋਂ। ਉਹ ਤਾਂ ਉਹ ਗਿਆ ਵਾਹਣਾਂ ਨੂੰ। ਤਕੜੀ ਆ ਡੋਰ। ਇਹ ਹੋ ਗਏ ਦੋ ਤਿੰਨ ਸਾਲ ਹੋ ਗਏ ਮਿੱਤਰੋ ਆਪਣੇ ਕਿਹੜੇ ਇੱਥੇ ਬਾਹਲੇ ਪਤੰਗ ਚੜ੍ਹਦੇ ਆ। ਇਹ ਚੜ੍ਹਦਾ ਕੋਈ ਚੜਾ ਲਈ ਦੀ ਆ। ਚਲੋ ਹੋਰ ਵੀ ਨਾ ਕੋਈ ਚੜ੍ਹਦਾ ਤਾਂ। ਚੱਲੇ ਮਿੱਤਰੋ ਜਵਾਕ ਲੁੱਟਣ। ਉਹ ਦੋ ਤਿੰਨ ਭੱਜੇ ਫਿਰਦੇ ਵਾਹਣਾਂ 'ਚ, ਪਤੰਗ ਲੁੱਟਣ ਗਏ ਆ ਇਹ। ਮੈਨੂੰ ਲੱਗਾ ਉਹ ਚੱਕ ਲਿਆ ਕਿਸੇ ਨੇ। ਆ ਕੋਠੀ ਉੱਲ ਗਿਆ ਉਹ ਖੜਾ ਚਿੱਟੀ ਸ਼ਰਟ ਵਾਲਾ ਮੁੰਡਾ, ਪਤੰਗ ਲੱਭਦੇ ਫਿਰਦੇ ਵਾਹਣਾਂ 'ਚੋਂ। ਉਹ ਚੱਲਿਆ ਤੁਰਿਆ ਜਾਂਦਾ। ਵਾਹਣੇ ਲਿੜਦੇ ਫਿਰਦੇ, ਡਿੱਗਦੇ ਫਿਰਦੇ, ਚਿੱਕੜ ਹੈਗਾ ਵਾਹਣੇ, ਮੀਂਹ ਪੈ ਕੇ ਹਟਿਆ। ਚੱਕ ਕੇ ਲਾਉਣਗੇ ਮੈਨੂੰ ਲੱਗਦਾ ਉਹ। ਕਹਿੰਦੇ ਮੁੰਡਿਆਂ ਨੇ ਇੱਕ ਹੋਰ ਪਤੰਗ ਚੜਾ ਲਿਆ। ਕਰੋ ਚੈੱਕ, ਇਹ ਹੁਣ ਡੱਗਣ ਡੱਗੂ ਕਰਦਾ ਇਹ। ਆਪਣਾ ਵੀ ਆ ਫਿਰਦਾ। ਹੁਣ ਚੜਾ ਕੇ ਤੇ ਇਹ ਵੀ ਨਹੀਂ, ਇਹ ਫਿਰ ਪੇਚ ਲਾਉਣਗੇ ਤੇ ਹੁਣ ਵੀ ਨਹੀਂ ਕਿਹਦਾ ਕੱਟੀ ਦਾ। ਲਓ ਜੀ ਮਿੱਤਰੋ, ਆਪਣਾ ਗੁੱਡਾ ਚੜੀ ਜਾਂਦਾ ਗਾ ਤੇ ਬਾਈਆਂ ਨੇ ਗੁੱਡਾ ਉਡਾ ਲਿਆ, ਆਪਣਾ ਵੀ ਅੜ ਚੱਲਿਆ ਵੈਸੇ ਤਾਂ। ਇਹ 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 ਹੋ ਜਾ ਤਾਂ ਹੋ ਗਿਆ। ਆਹ ਉਡਾ ਲਿਆ ਮਿੱਤਰੋ ਗੁੱਡਾ, ਆਹ ਅੜਿਆ ਖੜਾ ਹਰੇ ਰੰਗ ਦਾ, ਕਿਉਂਕਿ ਹਰੇ ਰੰਗ ਇਹ ਤਾਂ ਨਹੀਂ ਦੀਂਦਾ ਗਾ। ਆਹ ਦਾ ਟੂ ਸੀ ਤੇ ਹਟ ਜਾ, ਮੈਂ ਉਂਗਲ ਕਰਕੇ ਆਤਾ। ਇਹ ਪਤੰਗ ਫੜ ਲਗੇ। ਇਹ ਆ ਰਿਹਾ ਮਿੱਤਰੋ, ਆਹ ਉਡਾ ਲਿਆ ਇਹਨਾਂ ਨੇ। ਸੜਿਆ ਪਤੰਗ ਥੱਲੇ ਤੁਰਿਆ, ਥੱਲੇ ਤੁਰਿਆ, ਅੜ ਗਿਆ ਨਿੰਮ 'ਚ। ਤੇ ਆਪਾਂ ਲਾਹ ਲੈਨੇ ਉਹਨਾਂ ਪਤੰਗ ਯਾਰ, ਜਦੋਂ ਚੜਾ ਲੈਣਗੇ ਫੇਰ ਆਪਾਂ ਚੜਾਵਾਂਗੇ ਆਪਣਾ ਆਪਦਾ। ਕਰੋ ਚੈੱਕ। ਓਏ ਮਿੱਤਰੋ, ਦਾਣਾ ਪਾਣੀ ਪਾਤਾ ਸੀ ਕਬੂਤਰਾਂ ਨੂੰ, ਚੁਗ ਲਿਆ ਦਾਣਾ ਪਾਣੀ ਇਹਨਾਂ ਨੇ ਸਾਰਿਆਂ ਨੇ। ਤੇ ਆਪਾਂ ਅੱਜ ਇੱਕ ਇੱਕ ਕਬੂਤਰ ਸਾਰੇ ਫੜ ਕੇ ਵੇਖੇ ਆ, ਸਾਰੇ ਵਧੀਆ ਐ, ਤੰਦਰੁਸਤ ਆ, ਮਾਲਕ ਮਿਹਰ ਰੱਖੇ, ਵਧੀਆ ਗੁੜਕਦੇ ਆ। ਤੇ ਕਬੂਤਰ ਕੇਅਰ ਕਰਿਆ ਕਰੋ ਮਿੱਤਰੋ, ਕਿਉਂਕਿ ਠੰਡ ਬਾਹਲੀ ਆ ਗਈ ਆ। ਤੇ ਅੱਗੇ ਜਿਵੇਂ ਆ ਜਾਲੀਆਂ, ਇਹਨਾਂ ਅੱਗੇ ਪੱਲੜ ਪੁੱਲੜ ਲਾ ਲਓ, ਠੰਡ ਤੋਂ ਬਚਾ ਲਓ ਮਿੱਤਰੋ, ਬਹੁਤ ਠੰਡ ਪਈ ਜਾਂਦੀ ਆ ਹੁਣ। ਤੇ ਕੋਈ ਵੀ ਐਂ ਥਾਂ ਨਾ ਹੋਵੇ ਜਿੱਥੇ ਨੇ ਹਵਾ ਵਗੇ ਹਵਾ, ਕਿਉਂਕਿ ਹੁਣ ਵਾਹਵਾ ਵਗੀ ਜਾਂਦੀ ਆ ਯਾਰ, ਠੰਡ ਹੋ ਗਈ ਆ, ਮੀਂਹ ਪਿਆ, ਮੀਂਹ ਕਰਕੇ ਹਵਾ ਵੀ ਵਾਹਵਾ ਵਗੀ ਜਾਂਦੀ ਆ। ਤੇ ਕੋਈ ਇਹੋ ਜਿਹੀ ਚੀਜ਼ ਨਾ ਹੋਵੇ ਜਿੱਧਰ ਦੀ ਖੁੱਡੇ 'ਚ ਹਵਾ ਜਾ ਵੜੇ। ਤੇ ਬਚਾਈ ਰੱਖੋ ਯਾਰ, ਬਚਾਈ ਚੰਗਾ ਹਨਾ, ਮੈਂ ਤੁਹਾਨੂੰ ਕਹਿਣਾ। ਤੇ ਇੱਕ ਮਿੱਤਰੋ ਰੱਤਾ ਬੱਚਾ ਆਪਣਾ ਯਾਰ ਮਰ ਗਿਆ ਸੀ, ਨਜ਼ਰ ਲੱਗ ਗਈ ਸੀ, ਤੇ ਇਹ ਆਪਾਂ ਨੱਪ ਕੇ ਹੋਣੀ ਆ ਹੁਣ ਉਧਰਲੇ ਘਰੇ।
ਤੇ ਚੱਲਦੇ ਆ ਆਪਾਂ ਜਿਹੜਾ ਜਿੱਥੇ ਬੱਕਰੀਆਂ ਖੁੱਲੀਆਂ ਫਿਰਦੀਆਂ ਨੇ ਉਧਰਲੇ ਘਰੇ ਨੱਪ ਆਉਣੇ ਆਪਾਂ ਜਾ ਕੇ ਟੋਆ ਪੱਟ ਕੇ। ਆਹ ਨਜ਼ਰ ਹੀ ਲੱਗ ਗਈ ਬਈ, ਚਲੋ ਜੋ ਮਾਲਕ ਨੂੰ ਮਨਜ਼ੂਰ ਹਨਾ। ਚੱਲਦੇ ਆਪਾਂ ਉਧਰਲੇ ਘਰੇ। ਲਓ ਵੀ ਮਿੱਤਰੋ ਆਪਾਂ ਆ ਗਏ ਉਧਰਲੇ ਘਰੇ ਤੇ ਇੱਥੇ ਕਿ ਨੱਪ ਦਿੰਨੇ ਬੱਚਾ, ਟੋਆ ਪੱਟ ਲੈਨੇ ਇੱਥੇ ਆਪਾਂ ਤੇ ਟੋਆ ਪੱਟ ਕੇ ਨੱਪ ਦਿੰਨੇ ਮਿੱਤਰੋ ਇੱਥੋਂ। ਜੀ ਮਿੱਤਰੋ ਪੱਟ ਲਏ ਟੋਆ ਆਪਾਂ ਤੇ ਨੱਪਤਾ ਬੱਚਾ, ਬੋਲਤਾ ਆਪਾਂ ਚੱਲ ਅਲਵਿਦਾ। ਨਹੀਂ ਸੀ ਆਪਣੀ ਕਿਸਮਤ ਦੇ ਵਿੱਚ ਹਨਾ, ਚਲੋ ਕੋਈ ਨਾ, ਰੱਬ ਚੰਗੀ ਜੂਨੀ ਪਾਵੇ ਕਿਤੇ, ਇਦੋਂ ਹੀ ਚੰਗੀ ਜੂਨੀ ਪਾਵੇ ਇਹਨੂੰ। ਹਾਂਜੀ ਮਿੱਤਰੋ ਇੱਕ ਹੈਗੀ ਦੁਖੀ ਵਾਲੀ ਗੱਲ, ਆਪਣਾ ਬੱਚਾ ਮਰ ਗਿਆ, ਤੇ ਇੱਕ ਮਿੱਤਰੋ ਖੁਸ਼ੀ ਵਾਲੀ ਗੱਲ ਆ, ਆਪਣਾ ਜਿਹੜਾ YouTube ਵਾਲਾ ਚੈਨਲ ਆ ਤੇ ਉਹ ਮੋਨੋਟਾਈਜ਼ ਹੋ ਗਿਆ, ਆਪਣਾ ਚੈਨਲ ਅੱਜ ਹੋ ਗਿਆ। ਤੇ ਬਾਕੀ ਸਾਰਿਆਂ ਨੂੰ ਲਵ you ਸਾਰਿਆਂ ਨੂੰ ਜਿਹਨੇ ਤੁਸੀਂ ਸਪੋਰਟ ਕੀਤੀ ਆ ਤੇ ਆਪਣਾ ਮੋਨੋਟਾਈਜ਼ ਹੋ ਗਿਆ, ਵਧਾਈਆਂ ਸਾਰੇ ਵੀਰਾਂ ਨੂੰ। ਤੇ ਬਾਕੀ ਲਵ you ਸਾਰਿਆਂ ਨੂੰ। ਤੇ ਆਪਾਂ ਪੰਜ ਹਜ਼ਾਰ ਤੇ ਜੋੜੀ ਗਿਫਟ ਕਰਾਂਗੇ ਤੇ ਇੱਕ ਦਾ ਬੱਚਾ ਵੀ ਆਪਾਂ ਨਾਲ ਗਿਫਟ ਕਰ ਦਾਂਗੇ ਮਿੱਤਰੋ। ਜਿਹੜਾ ਵੀਰ ਵੀ ਆਊਗਾ ਸ਼ੇਅਰ ਕਰਕੇ ਆਪਣਾ ਚੈਨਲ, ਆਪਣਾ ਸ਼ੇਅਰ ਕੀਤਾ ਹੋਵੇ ਚੈਨਲ ਤੇ ਸਬਸਕ੍ਰਾਈਬ ਕੀਤਾ ਹੋਵੇ ਚੈਨਲ, ਤੇ ਉਹਨੂੰ ਆਪਾਂ ਇੱਕ ਜੋੜੀ ਤੇ ਨਾਲ ਇੱਕ ਬੱਚਾ ਵੀ ਦੇ ਸਕਦੇ ਹਾਂ। ਤੇ ਬਾਕੀ ਜਿਹੜਾ ਦੂਜੇ ਨੰਬਰ ਤੇ ਆਊਗਾ ਉਹਨੂੰ ਚੱਲ ਬੱਚੇ ਇੱਕ ਦੋ ਦੇ ਦਾਂਗੇ। ਤੇ ਬਾਕੀ ਲਵ you, support ਕਰਦੇ ਰਹੋ ਮਿੱਤਰੋ। ਪੰਜ ਹਜ਼ਾਰ ਛੇਤੀ ਛੇਤੀ ਕਰ ਦਿਓ, ਤਰਤਾਲੀ ਸੌ ਤਾਂ ਹੋ ਗਿਆ ਤੇ ਪੰਜ ਹਜ਼ਾਰ ਰਹਿ ਗਏ ਆਪਣੇ, ਸੱਤ ਸੌ ਰਹਿ ਗਿਆ। ਸੱਤ ਸੌ ਜਲਦੀ ਜਲਦੀ ਕਰਕੇ ਤੇ ਆਪਾਂ ਜੋੜੀ ਗਿਫਟ ਕਰੀਏ। ਤੇ ਬਾਅਦ ਚੋਂ ਗਾਂਹ ਆਪਾਂ ਗਾਂਹ ਵੀ ਆਫਰ ਲਾਵਾਂਗੇ ਕੋਈ ਹੋਰ, ਦਸ ਹਜ਼ਾਰ ਤੇ ਆਪਾਂ ਹੋਰ ਆਫਰ ਲਾਵਾਂਗੇ। ਤੇ ਕਿਹੜਾ ਪੰਜ ਹਜ਼ਾਰ ਕੰਪਲੀਟ ਕਰ ਦਿਓ। ਤੇ ਮਿੱਤਰੋ ਵਧਾਈਆਂ ਵਾਲੀ ਗੱਲ ਆ, ਆਪਣਾ ਮੋਨੋਟਾਈਜ਼ ਹੋ ਗਿਆ, ਚੱਲ ਆਸ ਉਮੀਦ ਵੀ ਹੋ ਗਈ ਹਨਾ। ਤੇ ਬਾਕੀ ਲਵ you, support ਕਰਦੇ ਰਹੋ ਬਈ, ਬਹੁਤ ਸਪੋਰਟ ਕੀਤੀ ਤੁਸੀਂ ਤੇ ਸਪੋਰਟ ਐਂ ਕਰਦੇ ਰਹੋ, ਗਾਂਹ ਸ਼ੇਅਰ ਕਰਦਿਆ ਕਰੋ ਚੈਨਲ। ਲਵ you ਸਾਰੇ ਵੀਰਾਂ ਨੂੰ ਤੇ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ। Love you.